ਗੱਡੀਆਂ ਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਜੀ?
ਨਾਮ ਮੇਰਾ ਰਜਿੰਦਰ ਸਿੰਘ ਜੀ।
ਕੀ ਮਸਲਾ ਜਿਹੜਾ ਅੱਜ ਤੁਸੀਂ ਇਹ ਧਰਨਾ ਲਗਾਇਆ ਮਿੰਨੀ ਬੱਸਾਂ ਵਾਸਤੇ?
ਸਾਡੀਆਂ ਮਿੰਨੀਆਂ ਦਾ ਜੀ ਜਿੰਨੇ ਟਾਈਮ ਆ ਸਾਰੇ ਵੱਡੀਆਂ ਟਰਾਂਸਪੋਰਟਾਂ ਨੂੰ ਉਹਨਾਂ ਨੂੰ ਦੇ ਦੇ, ਸਾਡੇ ਕੋਲ ਕੁਝ ਨਹੀਂ ਰਹਿੰਦਾ ਨਾ। ਜਿੰਨੇ 15-15 ਮਿੰਟ ਵੱਡੀ ਗੱਡੀ ਕੋਲ ਦੇ ਤੇ ਆ, ਸਾਨੂੰ 3 ਮਿੰਟ ਦਿੱਤੇ ਆ। ਬਾਕੀ ਗੱਲ ਰਹਿੰਦੀ ਰਹੀ, ਜਿਹੜਾ TM ਤੇ GM ਆ, ਇਹਨਾਂ ਨੇ ਉਹਨਾਂ ਤੋਂ ਲੱਖਾਂ ਰੁਪਈਆ ਲਿਆ ਏ। ਇੱਕ ਨਵੀਂ ਟਰਾਂਸਪੋਰਟ ਆਈ ਇੱਥੇ, ਉਹ ਟਰਾਂਸਪੋਰਟ ਨੇ ਹਿਸਾਬ ਲਾ ਲਓ ਦੋ ਦੋ ਤਿੰਨ ਤਿੰਨ ਅੱਗੇ ਰੋਡਵੇਜ, ਮਗਰ ਰੋਡਵੇਜ, ਇੰਨੇ ਪੈਸੇ ਵੀ ਸਪੈਸ਼ਲ TM ਵੀ ਉਹਨੇ ਬਟਾਲੇ ਤੋਂ ਲਿਆ ਕੇ ਉਹਦੇ ਤੋਂ ਟਾਈਮ ਬਣਵਾਏ, ਆਪ ਦਾ ਬੰਦਾ ਲਿਆ ਕੇ। ਇੱਥੋਂ ਵਾਲਾ TM, ਇੱਥੋਂ ਵਾਲਾ GM, 5 ਦਿਨ ਹੋ ਗਏ ਸਾਨੂੰ ਉਹਨਾਂ ਦੇ ਅੱਗੇ ਜਾਂਦਿਆਂ ਨੂੰ, ਸਾਨੂੰ ਕੋਈ ਟਾਈਮ ਟੇਬਲ ਦੀ ਲਿਸਟ ਨਹੀਂ ਵਿਖਾਈ, ਕੋਈ ਲੈਣ ਦੀ ਨਹੀਂ, ਕੋਈ ਦੇਣ ਦੀ ਨਹੀਂ, ਸਾਰਾ ਬੇੜਾ ਗਰਕ ਕਰਕੇ ਰੱਖਤਾ। ਟੋਟਲ ਸਾਡੀਆਂ ਇੱਥੇ 7-8 ਮਿੰਨੀਆਂ, ਜਿਨ੍ਹਾਂ ਦੇ ਪਰਮਿਟ ਵੀ ਸਹੀ ਆ, ਸਾਰਾ ਕੁਝ ਸਹੀ ਆ, ਉਹ ਉਹਨਾਂ ਦੇ ਦਫ਼ਤਰਾਂ 'ਚ ਕਾਗਜ਼ ਪਏ ਆ। ਦੱਸੋ ਅਸੀਂ ਕਿੱਥੋਂ ਕਾਗਜ਼ ਕੱਢਣੇ? ਜੇ ਉਹਨਾਂ ਦੇ ਦਫ਼ਤਰ 'ਚ ਕਾਗਜ਼ ਪਏ, ਦੇਣੇ ਉਹਨਾਂ ਨੇ, ਅਸੀਂ ਥੋੜ੍ਹੇ ਦੇਣੇ। ਇਹ ਕਰਕੇ ਸਾਡਾ ਸਭ ਤੋਂ ਵੱਡਾ ਨੁਕਸਾਨ ਸਾਡਾ GM ਨੇ ਤੇ TM ਨੇ। ਰਹਿੰਦਾ ਸਾਡਾ ਪੰਜਾਬ ਦਾ ਜਿਹੜਾ ਪ੍ਰਧਾਨ ਹੈ ਬੱਬੂ, ਉਹ ਨਾਲ ਬਹਿ ਬਹਿ ਕੇ ਇਹਨਾਂ ਨੂੰ ਪੈਸੇ ਦਵਾਉਂਦਾ ਹੈ। ਇੱਕ ਇੱਕ ਬੱਸ ਤੋਂ ਭਾਜੀ 2-2 ਲੱਖ ਰੁਪਈਆ ਲਿਆ, ਅਸੀਂ ਮਿੰਨੀ ਵਾਲੇ ਕਿੱਥੋਂ 2 ਲੱਖ ਰੁਪਈਆ ਦੇ, ਦੱਸੋ। ਇਹਨਾਂ ਨੇ ਇਹ ਕਰਕੇ ਜਾਣ ਬੁੱਝ ਕੇ ਵੀ ਇਹ ਟਾਈਮ ਇਹਨਾਂ ਦੇ ਖਰਾਬ ਕਰ ਦੋ, ਜਿਹੜੀਆਂ ਮਾੜੀਆਂ ਮੋੜ ਚੱਲਦੀਆਂ ਇਹ ਭੱਜ ਭੁੱਜ ਜਾਣਗੇ ਤੇ ਸਾਡਾ ਬੇੜਾ ਗਰਕ ਕਰਨ ਨੂੰ। ਸਾਨੂੰ ਤੇ ਆਹ ਭਰਾਵਾਂ ਨੇ ਸਹਿਯੋਗ ਦਿੱਤਾ ਵੀ ਚਲੋ ਤੁਹਾਡੇ ਨਾਲ ਆ, ਤਾਂ ਕਰਕੇ ਸਾਡਾ ਭਾਵੇਂ ਕੋਈ ਸੁਣੀ ਜਾਵੇ, ਨਹੀਂ ਤੇ ਕੋਈ ਨਹੀਂ ਜੇ ਸੁਣਦਾ ਇੱਥੇ। ਪੈਸੇ ਦੀ ਸਾਰੀ ਖੇਡ ਜੇ, ਹੋਰ ਕੋਈ ਨਹੀਂ ਜੇ। ਜ਼ਿਆਦਾ ਸਾਡਾ ਨੁਕਸਾਨ ਕਰਨ ਵਾਲਾ ਇੱਕ ਅਰਬਨ ਟਰਾਂਸਪੋਰਟ ਆਈ ਕੋਈ ਨਵੀਂ, ਉਹਨੇ ਨੁਕਸਾਨ ਕੀਤਾ ਸਭ ਤੋਂ ਜ਼ਿਆਦਾ। ਉਹਨੇ ਜ਼ਿਆਦਾ 2-2 ਲੱਖ ਰੁਪਈਆ GM ਨੂੰ, TM ਨੂੰ ਦੇ ਕੇ, ਸ਼ਰੇਆਮ ਬੰਦਿਆਂ ਨੂੰ ਪਤਾ ਸਾਰਿਆਂ ਨੂੰ ਵੀ ਇੰਨੀ ਭਾਰੀ ਰਿਸ਼ਵਤ ਦੇ ਕੇ ਇਹ ਕੰਮ ਕੀਤਾ ਵੀ ਗੱਲ ਹੀ ਛੱਡ ਦਿਓ। ਬਾਕੀ ਸਾਰੇ ਟਰਾਂਸਪੋਰਟ ਰਲ ਕੇ ਇੱਕ ਹੋ ਕੇ ਤੇ ਨਿੱਕੀਆਂ ਮਿੰਨੀਆਂ ਦਾ ਖਾਤਮਾ ਕਰਨ ਵੱਲ ਤੁਲੇ ਹੋਏ।
ਮੈਂ ਚਮਨ ਲਾਲ ਦਰਾਜਕੇ, ਮੈਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ RMPI ਦਾ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ ਹਾਂ। ਅੱਜ ਜਿਹੜਾ ਭਿੱਖੀਵਿੰਡ ਦੇ ਮਿੰਨੀ ਬੱਸਾਂ ਦੇ ਆਪਰੇਟਰਾਂ ਨੇ, ਉਹਨਾਂ ਦੇ ਕੰਡਕਟਰਾਂ ਨੇ, ਉਹਨਾਂ ਦੇ ਡਰਾਈਵਰਾਂ ਨੇ ਭਿੱਖੀਵਿੰਡ ਜਾਮ ਕਰਕੇ ਮਿੰਨੀ ਬੱਸਾਂ ਦੀ, ਸਾਰੀਆਂ ਵੱਡੀਆਂ ਬੱਸਾਂ ਦੀ ਸਟ੍ਰਾਈਕ ਕੀਤੀ ਆ। ਜਿਹੜਾ ਅੱਜ ਚੱਕਾ ਜਾਮ ਹੋਇਆ, ਅਸੀਂ ਪਾਰਟੀ ਵੱਲੋਂ ਇਹਨਾਂ ਆਪਰੇਟਰਾਂ ਦੇ ਅੰਗ ਸੰਗ ਆ, ਉਹਨਾਂ ਦੇ ਧਰਨੇ ਦਾ ਸਮਰਥਨ ਕਰਨ ਆਏ ਆ। ਤੇ ਬੜੀ ਇੰਪੋਰਟੈਂਟ ਮੰਗ ਹੈ, ਬੜਾ ਬਰਨਿੰਗ ਇਸ਼ੂ ਹੈ ਇਹਨਾਂ ਦਾ, ਕਿਉਂਕਿ ਜਦੋਂ ਲਗਾਤਾਰ ਪੰਜਾਬ ਦੇ ਹਾਕਮ ਇਹ ਮਿੰਨੀ ਬੱਸ ਆਪਰੇਟਰਾਂ ਨੂੰ ਮਾਰਨ ਦੇ ਰਾਹ ਪੰਜਾਬ ਦੀ ਸਰਕਾਰ ਤੁਰੀ ਹੋਵੇ, ਕਿਉਂਕਿ ਇੱਕ ਮਿੰਨੀ ਦੇ ਪਿੱਛੇ, ਜਿਹੜੀ ਇੱਕ ਮਿੰਨੀ ਚੱਲਦੀ ਭਿੱਖੀਵਿੰਡ ਤੋਂ, ਉਹਦੇ ਪਿੱਛੇ ਤਿੰਨ ਪਰਿਵਾਰ ਕੰਮ ਕਰਦੇ ਆ। ਉਹਦਾ ਡਰਾਈਵਰ ਆ, ਬੱਸ ਦਾ ਮਾਲਕ ਆ, ਉਹਦਾ ਕੰਡਕਟਰ ਆ, ਤਿੰਨ ਪਰਿਵਾਰ ਪਲਦੇ ਆ। ਪਰ ਪੰਜਾਬ ਦੇ ਹਾਕਮ, ਇੱਥੋਂ ਦਾ ਪੱਟੀ ਦਾ GM, TM ਲਗਾਤਾਰ ਲੱਖਾਂ ਰੁਪਏ ਬਟੋਰ ਕੇ ਵੱਡੀ ਕੰਪਨੀਆਂ ਵਾਲਿਆਂ ਤੋਂ ਤੇ ਮਿੰਨੀ ਬੱਸਾਂ ਦੇ ਪਰਮਿਟ ਕੈਂਸਲ ਕੀਤੇ ਜਾ ਰਹੇ। ਉਹਨਾਂ ਨੂੰ ਜਿਹੜਾ ਟਾਈਮ, ਪਹਿਲਾਂ ਹੀ ਟਾਈਮ ਬੜਾ ਥੋੜ੍ਹਾ ਸੀ, ਉਹਦੇ ਨਾਲੋਂ ਟਾਈਮ ਮੈਂ ਕਹਿ ਲਵਾਂ ਕਿ ਮਰਨ ਕਿਨਾਰੇ ਕੀਤਾ ਜਾ ਰਿਹਾ, ਟਾਈਮ ਬਹੁਤ ਘਟਾਏ ਜਾ ਰਹੇ ਆ। ਤੇ ਇਹਦਾ ਜ਼ਿੰਮੇਵਾਰ ਪੱਟੀ ਦਾ GM ਆ, ਅੰਮ੍ਰਿਤਸਰ ਦਾ GM ਆ, ਅੰਮ੍ਰਿਤਸਰ ਦਾ TM ਆ। ਜਿੱਥੋਂ ਟਾਈਮ ਟੇਬਲ ਬਣਦਾ ਇਹ ਮਿੰਨੀ ਬੱਸਾਂ ਵਾਲਿਆਂ ਨੂੰ, ਉਸ ਟਾਈਮ ਟੇਬਲ 'ਚੋਂ ਬਾਹਰ ਕੀਤਾ ਜਾ ਰਿਹਾ ਤੇ ਇਹਨਾਂ ਦੇ ਪਰਿਵਾਰਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ। ਅਸੀਂ ਮੰਗ ਕਰਦੇ ਪੰਜਾਬ ਦੇ ਸੀਐਮ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਹੋਣਾ ਤੋਂ, ਕਿਉਂਕਿ ਤੁਸੀਂ ਚੋਣਾਂ ਦਰਮਿਆਨ ਲੋਕਾਂ ਨਾਲ ਬੜੇ ਵੱਡੇ ਵਾਅਦੇ ਕਰਕੇ ਆਏ ਹੋ, ਚੋਣਾਂ ਦੇ ਦਰਮਿਆਨ ਲੋਕਾਂ ਨੂੰ ਬੜੀਆਂ ਗਰੰਟੀਆਂ ਦੇ ਕੇ ਆਏ ਹੋ, ਪਰ ਲੋਕਾਂ ਨੂੰ ਉਹ ਵਾਅਦੇ ਪੁਗਾਉਣੇ ਤਾਂ ਕੀ, ਜੇ ਕਿਤੇ ਮਾੜਾ ਮੋਟਾ ਮਿੰਨੀ ਬੱਸਾਂ ਦਾ ਰੁਜ਼ਗਾਰ ਲੋਕ ਕਰ ਰਹੇ ਆ, ਜਿਹੜੀ ਇੱਕ ਮਿੰਨੀ ਬੱਸ ਦੇ ਪਿੱਛੇ ਤਿੰਨ ਪਰਿਵਾਰਾਂ ਦਾ ਪਾਲਣ ਪੋਸ਼ਣ ਹੋ ਰਿਹਾ, ਉਹਨਾਂ ਨੂੰ ਭੁੱਖ ਦੇ ਬੰਨੇ ਤੋਰਿਆ ਜਾ ਰਿਹਾ, ਉਹਨਾਂ ਨੂੰ ਕਾਰੋਬਾਰ ਤੋਂ ਵਾਂਝੇ ਕੀਤਾ ਜਾ ਰਿਹਾ। ਮੈਂ ਕਹਿਣਾ ਵਾਂ ਕਿ ਇਹ ਪਹਿਲਾ ਤੋਹਫਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਕਿਉਂਕਿ ਜੇ ਮਿੰਨੀ ਬੱਸਾਂ ਦੇ ਪਰਮਿਟ ਕੈਂਸਲ ਕੀਤੇ ਜਾ ਰਹੇ, ਇਹ ਤੋਂ ਵੱਡੀ ਹਨੇਰਗਰਦੀ ਕੋਈ ਨਹੀਂ ਹੋ ਸਕਦੀ। ਲਗਾਤਾਰ ਗਰੀਬ ਲੋਕਾਂ ਨਾਲ ਧੱਕਾ ਮਿੰਨੀ ਬੱਸਾਂ ਵਾਲਿਆਂ ਨਾਲ। ਤੇ ਮੈਂ ਆਪਦੀ ਪਾਰਟੀ ਵੱਲੋਂ ਜਿਹੜਾ ਅੱਜ ਭਿੱਖੀਵਿੰਡ ਦੇ ਮੇਨ ਚੌਂਕ 'ਚ ਇਹਨਾਂ ਬੱਸਾਂ ਦੀ ਸਟ੍ਰਾਈਕ ਕੀਤੀ, ਇਹ ਉਹਨਾਂ ਦੇ ਧਰਨੇ ਦਾ ਸਮਰਥਨ ਕਰਦਾ। ਜੇ ਲੋੜ ਪਈ ਤੇ ਅੰਮ੍ਰਿਤਸਰ GM ਦੇ ਦਫ਼ਤਰ ਅੱਗੇ ਜੇ ਮਿੰਨੀ ਆਪਰੇਟਰ ਬੱਸਾਂ ਵਾਲੇ ਜਿੱਦਾਂ ਦਾ ਪ੍ਰੋਗਰਾਮ ਉਲੀਕਣਗੇ, ਮੇਰੀ ਪਾਰਟੀ ਜ਼ਿਲ੍ਹੇ ਦੀ ਇਹਨਾਂ ਦੇ ਨਾਲ ਹੋਊਗੀ। ਹਜ਼ਾਰਾਂ ਲੋਕ GM ਦਫ਼ਤਰ ਅੰਮ੍ਰਿਤਸਰ ਦੇ ਲੋਕ ਦਫ਼ਤਰ ਦੇ ਮੂਹਰੇ ਮੇਰੀ ਪਾਰਟੀ ਦੇ ਕਾਰਕੁਨ ਇਹਨਾਂ ਬੱਸ ਆਪਰੇਟਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ 4 ਫੁੱਟ ਮੋਹਰੇ ਹੋ ਕੇ ਇਨਸਾਫ ਦਿਵਾਉਣ ਲਈ ਲੜਾਈ ਲੜੀ ਜਾਊਗੀ। ਧੰਨਵਾਦ।